ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਵੇਂ ਦੇ ਹਾਲਾਤ ਨੇ ਬੱਦਲਵਾਈ, ਮੀਂਹ ਦੇ ਅਤੇ ਧੁੰਦ ਦੇ ਹਾਲਾਤ ਕਿਵੇਂ ਦੇ ਰਹਿਣਗੇ। ਕਿਉਂਕਿ ਫਿਲਹਾਲ ਬੱਦਲਵਾਈ ਸਿਸਟਮ ਸਾਨੂੰ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਪਰ ਓਵਰਆਲ ਮੌਸਮ ਕਿਸੇ ਤਰੀਕੇ ਦਾ ਵਿਗੜਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਦਿਨ ਦੇ ਵੇਲੇ ਪੰਜਾਬ ਦੇ ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਸਾਨੂੰ ਹਲਕੇ ਤੋਂ ਦਰਮਿਆਨੀ ਧੁੱਪ ਦੇਖਣ ਨੂੰ ਮਿਲੀ ਅਤੇ ਕਈ ਇਲਾਕੇ ਵਿੱਚ ਤਾਂ ਕਾਫੀ ਕੜਾਕੇਦਾਰ ਧੁੱਪ ਪਈ ਹੈ, ਜਿਸ ਦੇ ਨਾਲ ਦਿਨ ਦੇ ਤਾਪਮਾਨ ਪੰਜਾਬ ਦੇ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਦਿਨ ਦੇ ਸਮੇਂ ਧੁੱਪ ਪਈ ਸੀ ਜਾਂ ਨਹੀਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਤੁਹਾਡੇ ਅੱਗੇ ਰਿਕੁਐਸਟ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਹੁਣ ਗੱਲ ਕਰਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਫਿਲਹਾਲ ਮੌਸਮ ਕਲੀਅਰ ਜਾਪ ਰਿਹਾ, ਕਿਸੇ ਤਰੀਕੇ ਦੇ ਵੀ ਹਾਲਾਤ ਸਾਨੂੰ ਮੀਂਹ ਜਾਂ ਬੱਦਲਵਾਈ ਦੇ ਬਣਦੇ ਦਿਖਾਈ ਨਹੀਂ ਦੇ ਰਹੇ। ਧੁੰਦ ਲਗਾਤਾਰ ਹੁਣ ਵੱਧਦੀ ਹੋਈ ਦਿਖਾਈ ਦੇਵੇਗੀ। ਲਗਭਗ ਸ਼ਾਮ ਦੇ ਪੌਣੇ ਛੇ ਸੱਤ ਵਜੇ ਦਾ, ਪੌਣੇ ਛੇ ਛੇ ਵਜੇ ਦਾ ਸਮਾਂ ਹੋ ਚੁੱਕਿਆ ਅਤੇ ਅਜਿਹੇ ਦੇ ਵਿਚਕਾਰ ਹੌਲੀ ਹੌਲੀ ਧੁੰਦ ਦੀ ਆਪਣੀ ਜਿਹੜੀ ਲੇਅਰ ਹੈ ਉਹ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਹੌਲੀ ਹੌਲੀ ਧੁੰਦ ਦੇ ਹਾਲਾਤ ਪੰਜਾਬ ਵਿੱਚ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਤਾਜ਼ਾ ਜਿਹੜੇ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ, ਤਾਂ ਲਗਭਗ ਰਾਤ ਦੋ ਵਜੇ ਦੇ ਕਰੀਬ ਸੰਘਣੀ ਧੁੰਦ ਪੰਜਾਬ ਦੇ ਉੱਪਰ ਬਣਦੀ ਹੋਈ ਦਿਖਾਈ ਦੇਵੇਗੀ, ਜਿਸ ਦਾ ਅਸਰ ਦਸ ਤਰੀਕ ਯਾਨੀ ਕਿ ਕੱਲ੍ਹ ਨੂੰ ਪੂਰੇ ਦਿਨ ਦੇਖਣ ਨੂੰ ਮਿਲੇਗਾ। ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਅੱਜ ਰਾਤ ਥੋੜ੍ਹਾ ਜਿਹਾ ਵਧੇ ਹੋਏ ਦਿਖਾਈ ਦੇਣਗੇ। ਚਾਰ ਡਿਗਰੀ ਤੋਂ ਲੈ ਕੇ ਸੱਤ ਡਿਗਰੀ ਦੇ ਵਿਚਕਾਰ ਅੱਜ ਰਾਤ ਪੰਜਾਬ ਦਾ ਐਵਰੇਜ ਤਾਪਮਾਨ ਰਹੇਗਾ। ਥੋੜ੍ਹੀ ਜਿਹੀ ਨਿੱਘੀ ਰਾਤ ਹੋਵੇਗੀ ਬਾਕੀ ਦਿਨਾਂ ਨਾਲੋਂ, ਕਿਉਂਕਿ ਜਿਸ ਹਿਸਾਬ ਨਾਲ ਠੰਡ ਪੈ ਰਹੀ ਹੈ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਅੱਜ ਗਰਮੈਸ਼ ਦਾ ਮਾਹੌਲ ਦੇਖਣ ਨੂੰ ਮਿਲੇਗਾ। ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਕੋਹਰੇ ਦੀ ਵੀ ਹਜੇ ਕੋਈ ਵੱਡੀ ਅਲਰਟ ਜਾਰੀ ਨਹੀਂ ਹੋ ਰਹੀ, ਕਿਉਂਕਿ ਕੋਹਰਾ ਉਦੋਂ ਹੀ ਪੈਂਦਾ ਜਦੋਂ ਹਵਾ ਦੇ ਵਿੱਚ ਬਹੁਤ ਜ਼ਿਆਦਾ ਨਮੀ ਹੋਵੇ, ਬੱਦਲਵਾਈ ਜਾਂ ਮੀਂਹ ਦੇ ਹਾਲਾਤ ਨਾ ਹੋਣ। ਪਰ ਹਲਕੇ ਦਰਮਿਆਨੀ ਬੱਦਲਵਾਈਆਂ ਹੁਣ ਪੰਜਾਬ ਵੱਲ ਵੱਧ ਰਹੀਆਂ ਨੇ, ਜਿਸ ਦੇ ਕਾਰਨ ਮੀਂਹ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਪੰਜਾਬ ਵੱਲ ਕੂਚ ਕਰਦੇ ਹੋਏ ਜਾਪਣਗੇ ਇੱਕ ਅੱਧੇ ਦਿਨ ਦੇ ਵਿੱਚ, ਜਿਸ ਦੇ ਨਾਲ ਪੰਜਾਬ ਦੇ ਵਿੱਚ ਦਸ ਤਰੀਕ ਰਾਤ ਤੋਂ ਲੈ ਕੇ ਬਾਰਾਂ ਤਰੀਕ ਸਵੇਰ ਦੇ ਵਿਚਕਾਰ ਮੀਂਹ ਦੇ ਹਾਲਾਤ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਸਨ ਕਿ ਸਾਨੂੰ ਗਿਆਰਾਂ ਤਰੀਕ ਦੇ ਵਿਚਕਾਰ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਇਹਨਾਂ ਬਾਰੇ ਤੁਹਾਨੂੰ ਅਸੀਂ ਪਹਿਲਾਂ ਹੀ ਸਵੇਰ ਦੀ ਵੀਡੀਓ ਵਿੱਚ ਜਾਣਕਾਰੀ ਦੇ ਚੁੱਕੇ ਹਾਂ। ਅਗਰ ਤੁਸੀਂ ਪ੍ਰੋਪਰ ਜਾਣਕਾਰੀ ਲੈਣੀ ਹੈ ਤਾਂ ਉਹ ਵੀਡੀਓ ਵੀ ਦੇਖ ਲਿਓ ਅਤੇ ਬਾਕੀ ਨਵੀਂ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਕਰਾਂਗੇ। ਤਾਂ ਹੀ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ। ਧੰਨਵਾਦ।